ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਤੇ ਇੱਕ ਵੱਛੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲੋ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ। ਪਿੰਡ ਸੁਖਾਨੰਦ ਦਾ, ਕੋਠੇ ਵਾਲਾ ਕੱਚਾ ਰਾਹ ਹੈ, ਖੇਤਾਂ 'ਚ ਘਰ ਹੈ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ 99685 ਤੇ 38206।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਹੁਣ।
ਕਦੋਂ ਸੂਈ ਆ ਬਾਈ?
ਇਹਨੂੰ ਮੰਨ ਕੇ ਸੂਈ ਨੂੰ ਤਾਂ ਹੋ ਗਏ ਜੀ ਘੱਟੋ ਘੱਟ ਵੀ 8-9 ਮਹੀਨੇ ਹੋ ਗਏ ਸੂਈ ਨੂੰ।
ਅੱਛਾ।
ਤੇ ਇਹ 4.5 ਮਹੀਨਿਆਂ ਦੀ ਗੱਭਣ ਆ ਜੀ ਹੁਣ।
ਠੀਕ ਆ।
ਚੈੱਕ ਕਰਵਾਈ ਵੀ ਹੈ।
ਠੀਕ ਆ।
ਤੇ 14 ਤੋਂ ਲੈ ਕੇ 15 ਕਿਲੋ ਦੇ ਵਿੱਚ ਵਿੱਚ ਇਹਦਾ ਦੁੱਧ ਹੈ।
ਠੀਕ ਆ ਬਾਈ।
ਹਾਂਜੀ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਠੰਡੀ ਸੀਲ ਪੂਰੀ ਆ?
ਹਾਂਜੀ ਹਾਂ, ਪੂਰੀ ਪੂਰੀ ਧਾਰ ਧੂਰ ਪੋਲੀ ਆ ਪੂਰੀ।
ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਚਵਾਈ ਚੂਈ ਬਾਈ ਕਹਿੰਦਾ ਨੰਬਰ 1 ਆ ਗਈ।
ਕੱਲਾ ਕੱਲਾ ਥਣ ਹੀ ਹੈ, ਪੂਰੀ ਮੋਟੀ ਧਾਰ ਆਈ। ਹਾਂਜੀ,
ਤੋਕੜ ਗੱਬਣ, ਗੱਬਣ ਚੈੱਕ ਪਾਸ, ਆਪਦੀ ਤਸੱਲੀ ਬਾਈ ਚਾਹੇ ਜ਼ਰੂਰ ਕਰਵਾ ਲਿਓ। ਤੋਰਾ ਤਾਰਾ ਚੰਗਾ ਬੈਠਦਾ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ 65,000 ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
ਠੀਕ ਆ, 65,000 ਰੁਪਈਆ।
ਤੇ ਬਾਕੀ ਇਹਨੂੰ ਐ ਨਹੀਂ ਕੋਈ ਡੱਕਾ, ਜਿਵੇਂ ਆਪਾਂ ਇਹਨੂੰ ਐ ਛੱਡਤਾ ਇੱਥੇ, ਐ ਭੱਜਦੀ ਭੂਦੀ ਨਹੀਂ ਲਓ, ਜਿਵੇਂ ਮਰਜ਼ੀ ਇਹ ਫਿਰਦੀ ਰਵੇ ਲੈ, ਜਿਵੇਂ ਨੀ ਇਹਨੂੰ ਕੋਈ।
ਠੀਕ ਆ, ਬਹੁਤ ਠੀਕ ਆ ਬਾਈ, 65,000 ਰੁਪਈਆ ਮੁੱਲ।
ਚੈੱਕ ਆਪਣੀ ਕਰਵਾਈ ਵੀ ਹੈ ਬਾਈ, 4.5 ਮਹੀਨੇ ਗੱਭਣ, ਤੇ ਅਗਲਾ ਵੀ ਆਪਦੀ ਕਰਵਾ ਕੇ ਲੈ ਕੇ ਜਾਵੇ।
ਠੀਕ ਆ, ਠੀਕ ਆ ਬਾਈ, 65,000 ਰੁਪਈਆ ਮੁੱਲ, ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਅਡਰ ਦੀ ਕੁਆਲਿਟੀ ਕਮਾਲ ਦੀ ਆ, ਸੋਹਣਾ ਆਰਡਰ।
ਹਾਂਜੀ, ਦੁੱਧ ਦੀ ਗੱਲ ਆ ਗਈ ਜਿਹੜੀ 14 ਕਿਲੋ ਦਾ ਭੋਰਾ ਉੱਤੇ ਹੋਊਗਾ। ਇਹ ਨਹੀਂ ਬੰਦਾ ਮੰਨ ਕੇ ਚਲੋ ਦੂਰੋਂ ਚੱਲ ਕੇ ਆਉਂਦਾ ਜਾਂ ਕੋਈ ਭੂਰ ਛਿੱਟਾ ਨਿਕਲ ਜੂਗਾ ਜਾਂ ਥਣ ਵੱਧ ਘੱਟ ਹੋਊਗਾ, ਉਹੀ 1% ਵੀ ਗੱਲ ਹੈ ਨੀ ਗੀ।
ਠੀਕ ਹੈ ਜੀ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਦੂਜੇ ਸੂਈ ਹੈ ਜੀ ਇਹ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ 4-5 ਮਹੀਨੇ।
ਠੀਕ ਆ, ਦੁੱਧ ਕਿੰਨਾ ਬਾਈ ਹੁਣ?
ਇਹ ਜੀ 1.5 ਮਹੀਨੇ ਬਣੀ ਵੀ ਦੱਸਿਆ, ਆਪਾਂ ਚੈੱਕ ਤਾਂ ਨਹੀਂ ਕਰਾਈ ਗੀ।
ਠੀਕ ਆ,
ਤੇ ਦੁੱਧ 10 ਕਿਲੋ ਹੈ ਜੀ ਥੱਲੇ।
ਠੀਕ ਆ,
ਇਹ ਕੱਲ ਹੀ ਲਿਆਂਦੀ ਹੈ, ਇਹ ਥੋੜਾ ਜਿਹਾ ਨਾ ਉਪਰਾ ਜਿਹਾ ਕਰਦੀ ਹੈ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂਜੀ, ਧਾਰ ਧੂਰ ਇਹਦੀ ਬਹੁਤ ਵਧੀਆ ਹੈ।
ਠੀਕ ਆ, ਖੋਲ ਲਾ ਬਈ, ਤੋਰ ਕੇ ਦਿਖਾ ਦੇ। ਅਡਰ ਚੰਗਾ, ਦੁੱਧ ਵੀ ਚੰਗਾ ਦੱਸਿਆ। ਠੀਕ ਆ, ਬਰੀਡ ਬਾਈ ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ।
ਹਾਂਜੀ ਹਾਂ, ਫੈਂਟ ਫੂੰਡ ਵਧੀਆ ਹੈ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ 35,000 ਹੈ ਜੀ।
ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਕੀਤਾ ਜਾਊਗਾ।
ਠੀਕ ਆ, 35,000 ਰੁਪਈਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੋੜ ਲਿਆ ਬਾਈ। ਤੋਰਾ ਤਾਰਾ ਚੰਗਾ, ਚੰਗੀ ਆ ਬੜ, ਮੱਝਾਂ ਵਰਗਾ ਦੁੱਧ ਪਾਉ, ਗਰਮੀ ਬਿਲਕੁਲ ਨਹੀਂ ਮੰਨਦੀ।
ਹਾਂਜੀ, ਬਾਕੀ ਉਹ ਵੀ ਰਾਜੀ ਹੈ ਇਹ, ਤੇ 1.5 ਮਹੀਨਾ ਬਣੀ ਨੂੰ ਦੱਸਿਆ ਹੈਗਾ।
ਠੀਕ ਆ ਬਾਈ।
ਅੱਗੇ ਵੀਰੇ ਵੱਛੀ ਬਾਰੇ, ਕਿੰਨੀ ਉਮਰ ਹੈ ਜੀ?
ਇਹਦਾ ਖੀਰੀ ਹੈ ਜੀ ਇਹਦੀ।
ਠੀਕ ਹੂੰ, ਠੀਕ ਆ।
ਇੱਕ ਵਾਰੀ ਇਹ ਤਾਰਾਂ ਕਰ ਚੁੱਕੀ ਹੈ। ਹਾਂ, ਤੇ ਟੀਕਾ ਅਸੀਂ ਇਹਦੇ ਨਹੀਂ ਭਰਾਇਆ ਹਜੇ।
ਮਾਂ ਥੱਲੇ ਕਿੰਨਾ ਦੁੱਧ ਸੀ?
ਮਾਂ ਥੱਲੇ 15 ਕਿਲੋ ਦੱਸਿਆ ਜੀ।
ਠੀਕ ਆ ਬਾਈ। ਮੁੱਲ ਇਹਦਾ ਬਾਈ?
ਹਾਂਜੀ।
ਮੁੱਲ?
ਇਹਦਾ ਮੁੱਲ 15,000 ਹੈ ਜੀ।
ਮਾਣ ਤਾਣ ਹੋ ਜੂ ਬਾਈ?
ਹਾਂਜੀ, ਕੀਤਾ ਜਾਊਗਾ।
ਠੀਕ ਆ, 15,000 ਰੁਪਇਆ ਮੁੱਲ ਆ ਬਾਈ, ਮਾਣ ਤਾਣ ਜਿਹੜਾ।
ਹਾਂਜੀ, ਗਰਮੀ ਨਹੀਂ ਜੀ ਮੰਨਦੀ ਇਹ ਬਿਲਕੁਲ, ਨਾ ਹੀ ਗਾਈਆਂ ਮੰਨਦਾ ਕੋਈ ਵੀ।
ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।